ਮੇਰੇ ਤੋਂ ਕਰਵਾਏਗਾ ਨਾ ਗਾੜੀ ਇਤਨਾ ਕਾਲਾ ਆ ਗਿਆ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਹਰਗੁਣ ਕੌਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਥੇ ਪਾਤਸ਼ਾਹ ਸ਼੍ਰੀ ਗੁਰੂ ਰਾਮਦਾਸ ਜੀ ਦੇ ਗੁਰਦੱਤਾ ਗੱਦੀ ਬਖਸ਼ੀ ਤੇ ਸਭ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਅੱਜ ਉਹ ਦਿਨ ਸੀ ਕਿ ਤੀਜੇ ਪਾਤਸ਼ਾਹ ਸ਼੍ਰੀ ਗੁਰੂ ਅਮਰਦਾਸ ਜੀ ਨੇ ਭਾਈ ਜੇਠਾ ਜੀ ਨੂੰ ਗੁਰਦੱਤਾ ਗੱਦੀ ਬਖਸ਼ੀ ਤੇ
ਅੱਜ ਜਿਹੜੀ ਕਿ ਸੁੰਦਰ ਆਤਿਸ਼ਬਾਜ਼ੀ, ਕੀ ਕਹਿਣਾ ਚਾਹੋਗੇ?
ਤੇ ਬਹੁਤ ਵਧੀਆ ਨਜ਼ਾਰਾ ਆਇਆ, ਆਤਿਸ਼ਬਾਜ਼ੀ ਵੇਖਣ ਨੂੰ ਮਿਲਿਆ ਤੇ ਅਸੀਂ ਹੁਣ ਦਰਸ਼ਨ ਵੀ ਕਰਨ ਆਏ ਸੀ ਹਰਿਮੰਦਰ ਸਾਹਿਬ ਵਿੱਚ ਤੇ ਆਤਿਸ਼ਬਾਜ਼ੀ ਦੇਖੀ, ਆਨੰਦ ਮਿਲ ਗਿਆ।
ਕਿੰਨੀ ਕੁ ਸੰਗਤ ਸੀ ਅੰਦਰ?
ਸੰਗਤ ਤਾਂ ਬਹੁਤ ਜ਼ਿਆਦਾ ਸੀ, ਭੀੜ ਸੀ।
ਕੀ ਕਹਿਣਾ ਚਾਹੋਗੇ ਕਿ ਇਸ ਸ੍ਰੀ ਗੁਰੂ ਰਾਮਦਾਸ ਦਰ ਤੇ ਆਉਣਾ ਚਾਹੀਦਾ ਹੈ, ਅਰਦਾਸਾਂ ਬੇਨਤੀ ਕਰਨੀ ਚਾਹੀਦੀ ਹੈ?
ਸੰਗਤਾਂ। ਹਾਂਜੀ, ਜ਼ਰੂਰ ਕਿ ਅਰਦਾਸਾਂ ਕਰਨੀਆਂ ਚਾਹੀਦੀਆਂ, ਕਿ ਜੇ ਅਰਦਾਸ ਕਰਾਂਗੇ ਉਹ ਹਮੇਸ਼ਾ ਪੂਰੀ ਹੋ।
ਕਿ ਅੱਜ ਗੁਰਿਆਈ ਦਿਵਸ ਸੀ ਗੁਰੂ ਰਾਮਦਾਸ ਜੀ ਦਾ, ਤੁਸੀਂ ਪਹੁੰਚੇ ਜੇ, ਕੀ ਕਹਿਣਾ ਚਾਹੋਗੇ ਸੰਗਤ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਅੱਜ ਬਹੁਤ ਹੀ ਪਵਿੱਤਰ ਦਿਹਾੜਾ ਸੀਗਾ। ਅੱਜ ਚੌਥੀ ਪਾਤਸ਼ਾਹੀ ਨੂੰ ਜਿਹੜੀ ਗੁਰਤਾ ਗੱਦੀ ਜਿਹੜੀ ਅੱਜ ਮਿਲੀ ਸੀਗੀ, ਅੱਜ ਉਸ ਸੰਬੰਧ ਦੇ ਵਿੱਚ ਜਿਹੜੀਆਂ ਸੰਗਤਾਂ ਨੇ ਉਹ ਦਰਸ਼ਨ ਕਰ ਰਹੀਆਂ ਨੇ। ਵੈਸੇ ਤੇ ਹਰ ਵੇਲੇ ਹੀ ਸੰਗਤਾਂ ਜਿਹੜੀਆਂ ਭਰਪੂਰ ਮਾਤਰਾ ਦੇ ਵਿੱਚ ਹੁੰਦੀਆਂ ਨੇ। ਅੱਜ ਇੱਕ ਕਹਿ ਲਓ ਵੀ ਇੱਕ ਸਪੈਸ਼ਲ ਦਿਨ ਹੈ, ਜਦੋਂ ਚੌਥੀ ਪਾਤਸ਼ਾਹੀ ਨੂੰ, ਜਿਹੜੇ ਚੌਥੇ ਗੁਰੂ ਨਾਨਕ ਨੂੰ ਜਦੋਂ ਜਿਹੜੀ ਗੱਦੀ ਮਿਲੀ ਸੀਗੀ, ਤੇ ਅੱਜ ਬਹੁਤ ਵਧੀਆ ਸੁੰਦਰ ਆਤਿਸ਼ਬਾਜ਼ੀ ਹੋਈ ਏ ਤੇ ਸੰਗਤਾਂ ਜਿਹੜੀਆਂ ਨੇ ਉਸ ਚੀਜ਼ ਦਾ ਲਾਹਾ ਲੈਣ ਡੀਆਂ ਨੇ। ਕੋਈ ਵੇਖੋ ਕਿ ਕੋਈ ਕਿਸੇ ਸਾਈਡ ਤੇ ਬਹਿ ਕੇ ਕੋਈ ਬਾਣੀ ਪੜ੍ਹਨ ਡਿਆ ਹੈ, ਕੋਈ ਕੀਰਤਨ ਸਰਵਣ ਕਰਨ ਡਿਆ ਹੈ, ਤੇ ਜਿਹੜੇ ਆਪਣੇ ਜਿਹੜੇ ਪਾਪ ਆ ਉਹ ਧੋਤੇ ਜਾਣ ਡੇ ਆ। ਇੱਥੇ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਲੋਕ ਖੁਸ਼ੀਆਂ ਪ੍ਰਾਪਤ ਕਰ ਰਹੇ ਨੇ ਜੀ ਇੱਥੇ ਆ ਕੇ, ਔਰ ਸੰਗਤਾਂ ਮਤਲਬ ਬਹੁਤ ਖੁਸ਼ ਆ। ਅੱਜ ਦੇ ਦਿਨ ਨੂੰ ਮਤਲਬ ਆਪਾਂ ਕਹਿ ਸਕਦੇ ਹਾਂ ਵੀ ਇੱਕ ਪਵਿੱਤਰ ਦਿਹਾੜਾ ਹੈ ਜੀ, ਜਦੋਂ ਚੌਥੀ ਪਾਤਸ਼ਾਹੀ ਨੂੰ ਗੁਰਤਾ ਗੱਦੀ ਮਿਲੀ ਸੀਗੀ।
ਨਾਮ ਹੈ ਜੀ ਤੁਹਾਡਾ?
ਨਰਿੰਦਰਪਾਲ ਸਿੰਘ ਜੀ।
ਜੀ, ਅੱਜ ਸ੍ਰੀ ਗੁਰੂ ਰਾਮਦਾਸ ਜੀ ਦਾ ਗੁਰਿਆਈ ਦਿਵਸ ਸੀ, ਤੁਸੀਂ ਦਰਬਾਰ ਸਾਹਿਬ ਆਏ ਜੇ, ਕੀ ਕਹਿਣਾ ਚਾਹੋਗੇ? ਆਤਿਸ਼ਬਾਜ਼ੀ ਦੇਖੀ ਹੈ।
ਅੱਜ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਜਿਨ੍ਹਾਂ ਦਾ ਅੱਜ ਗੁਰਤਾ ਗੱਦੀ ਦਿਵਸ, ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਗੁਰਤਾ ਗੱਦੀ ਸੌਂਪੀ। ਅਸੀਂ ਬੜੇ ਵਡਭਾਗੇ ਹਾਂ ਜਿਹੜੇ ਗੁਰੂ ਰਾਮਦਾਸ ਜੀ ਦੇ ਚਰਨਾਂ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ ਵਿੱਚ ਰਹਿੰਦੇ ਹਾਂ। ਅੱਜ ਆਏ ਦਰਸ਼ਨ ਕਰਨ, ਬਹੁਤ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਇੱਥੇ ਆਈਆਂ ਨੇ। ਅੱਜ ਦਰਸ਼ਨ ਕੀਤੇ, ਬਹੁਤ ਆਨੰਦ ਆਇਆ, ਬਹੁਤ ਸੋਹਣਾ ਅੱਜ ਦੀਪਮਾਲਾ ਕੀਤੀ ਗਈ ਤੇ ਸਾਰੀਆਂ ਸੰਗਤਾਂ ਨੂੰ ਇਹ ਦਾਸ ਵੱਲੋਂ ਬਹੁਤ ਬਹੁਤ ਵਧਾਈ ਹੋਵੇ ਅੱਜ ਦੇ ਦਿਹਾੜੇ ਦੀ, ਤੇ ਗੁਰੂ ਰਾਮਦਾਸ ਜੀ ਸਾਰਿਆਂ ਦੇ ਉੱਪਰ ਮਿਹਰ ਭਰਿਆ ਹੱਥ ਰੱਖਣ ਤੇ ਆਪਣੇ ਚਰਨੀ ਜੋੜਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ।